ਮਿੱਤਰੋ, ਸਵਾਗਤ ਅੱਜ ਦੀ ਇਸ ਵੀਡੀਓ ਵਿੱਚ। ਤੇ ਅੱਜ ਆਪਾਂ ਸੁੱਖੇ ਕੋਲੇ ਪਹੁੰਚੇ ਆ ਭਾਈ ਰੂਪੇ ਨਾ। ਤੇ ਜਿਵੇਂ ਇੱਧਰ ਤੁਹਾਨੂੰ ਵਿਖਾਉਣਾ 911 ਨਾ ਮੋਡੀਫਾਈ ਹੁੰਦੇ ਆ, ਤੇ ਅੱਜ 65 ਬਾਈ ਮੋਡੀਫਾਈ ਹੋਇਆਗਾ ਤੇ 4x4 ਦੇ ਵਿੱਚ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਣਾ ਆ। ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ ਕਰਾਂ। ਓਕੇ, ਹੋ ਗਿਆ ਕੰਪਲੀਟ 65 ਬਾਈ। ਆਹ ਤਾਂ 911 ਖੜਾ ਨਾ।
911 ਨਹੀਂ ਇਹ।
ਹਾਂ।
ਇਹ ਹੈਗਾ ਹੇਮਾ ਦੇ ਹਿੱਸੇ ਵਾਲਾ ਦੂਜਾ।
ਅੱਛਾ, ਹੇਮਾ ਵਾਲਾ।
ਉਹ ਹੋ ਗਿਆ ਤਿਆਰ ਸਾਰਾ।
ਤਾਂ ਸੇਫ ਇਹਨੂੰ 911 ਦੀ ਦਿੱਤੀ ਆ ਸਾਰੇ ਨੂੰ, ਟਰੈਕਟਰ ਨੂੰ।
ਸ਼ੇਪ ਨੂੰ 911 ਦਿੱਤੀ ਆ।
ਠੀਕ ਹੈ, ਮਤਲਬ ਕਿ ਉਹ ਆਏ ਸੋਨਾਲੀਕਾ ਦੇ ਮਗਰਾਟਾਂ ਵਾਲਾ।
ਹਾਂ, ਇਹ ਉਹ ਜਿਹੜੇ ਲਾਇਆ ਸੀ ਆਪਾਂ ਉਹ ਤੋਂ।
ਆਹ ਪਏ ਨੇ ਮਗਰਾਟ। ਠੀਕ ਆ।
ਹਾਂ, ਜਿਹੜਾ ਉੱਥੋਂ ਆਇਆ।
ਉਹ ਆ ਇਹ।
ਹਰਿਆਣੇ ਚੋਂ।
ਜਿਹੜਾ ਉਹ ਟਰਾਲੇ ਜੇ ਤੋਂ ਲਾਇਆ ਸੀਗਾ।
ਹਾਂ, ਜਮਾ ਤਿਆਰ ਆ ਇਹ।
ਠੀਕ ਆ, ਜਮਾ ਓਕੇ ਰੈਡੀ ਆ।
ਓਕੇ ਆ।
ਠੀਕ ਆ। ਲੈ ਵੀ ਮਿੱਤਰੋ, ਇਹਨੂੰ 911 ਦੀ ਲੁੱਕ ਦਿੱਤੀ ਆ ਟਰੈਕਟਰ ਨੂੰ। ਤੇ ਇਹਦੇ ਗੇਅਰ ਬਾਕਸ ਆ ਹੇਮਾ ਦਾ ਨਾ ਪਿਛਲੀ ਸਾਈਡ, ਮੂਹਰੇ ਸੋਨਾਲੀਕਾ ਦਾ ਇੰਜਣ ਹੈ ਨਾ ਆਹ ਤਾਂ। ਤੇ ਆ ਇਹਦੇ ਇੱਥੇ ਆਹ ਪੈ ਗਿਆ, ਸਪੇਸਰ ਪੈ ਗਿਆ, ਸਪੇਸਰ ਪੈ ਗਿਆ, ਪਿੱਛੇ ਗੇਅਰ ਹੋ ਗਿਆ ਹੇਮਾ ਦਾ। ਲਓ ਵੀ ਮਿੱਤਰੋ, ਇਹ 3 ਸਪੀਡ ਦਾ ਗੇਅਰ ਫਿਰ?
ਇਹ ਬਾਹਲੀਆਂ ਸਪੀਡਾਂ ਇਹਦਾ। ਹਾਂ, 3 ਸਪੀਡ ਆ।
ਹਾਂ।
ਉਹ ਇਹ ਹੈਗਾ 24 ਗੇਅਰ ਆ, 12 ਗਾਂਹ ਨੂੰ, 12 ਪਿੱਛੇ।
ਰਿਵਰਸ?
ਹਾਂ, ਰਿਵਰਸ ਆ।
ਠੀਕ ਆ, 12। ਲਓ ਵੀ, ਚੇਂਜਰ ਵਾਲਾ ਇਹ।
ਹਾਂ,
ਲੈ ਮਿੱਤਰੋ, ਸ਼ਟਲ ਸ਼ਿਫਟ ਗੇਅਰਾਂ ਦੇ ਵਿੱਚ 911 ਪਹੁੰਚ ਗਿਆ ਨਾ। ਇਹ ਸ਼ਟਲ ਸ਼ਿਫਟਾਂ ਦੇ ਵਿੱਚ 12 ਫਾਰਵਰਡ ਨੇ, 12 ਹੀ ਰਿਵਰਸ ਦੇ ਵਿੱਚ ਨੇ। ਤਾਂ ਤੁਸੀਂ ਰਿਮ ਰੁਮ ਤੇ ਤੁਹਾਨੂੰ ਪਿੱਛੋਂ ਹਿੱਸਾ ਵੀ ਦਿਖਾ ਦਿੰਦੇ ਆ। ਆਹ ਜੇ ਇੱਕ ਜਿਵੇਂ ਹਾਲੈਂਡ ਤੋਂ ਆਉਂਦੇ ਨਾ, ਇਹ ਕੰਪਨੀ ਵੱਲੋਂ ਹੀ ਆਇਆ ਨਾ ਇਹਦੇ ਤਾਂ।
ਘੈਂਟ ਜੁਗਾੜ ਬਣਿਆ ਹੋਇਆ।
ਠੀਕ ਆ, ਜੁਗਾੜ ਹੀ ਬਾਹਲਾ ਸੈੱਟ ਆ ਇਹਦੇ ਟਰੈਕਟਰ ਦਾ ਫਿਰ ਤਾਂ। ਇਹ ਆ ਕੀ ਆ?
PTO gear.
ਅੱਛਾ, PTO ਵਾਲਾ ਆ ਗਿਆ।
ਲੀਵਰ ਲੂਵਰ ਸਾਰੇ ਬਣਾ ਕੇ ਲਾਇਆ ਆ ਗੇਅਰ ਵਾਲੇ। ਹਾਂ ਹਾਂ।
ਠੀਕ ਆ।
ਜਿਹੜੇ ਹੁੰਦੇ।
ਆ ਵੀ ਗੇਅਰ ਵਾਲਾ, ਆ ਵੀ ਬਣਾ ਕੇ ਲਾਇਆ?
ਇਹ ਵੀ ਬਣਾ ਕੇ ਲਾਇਆ ਲੈਫਟ।
ਠੀਕ ਆ, ਇਹ 540,000 ਵਾਲਾ ਚੱਕਰ ਆ ਗੇਅਰ ਵਾਲਾ।
ਹਾਂ ਹਾਂ ਹਾਂ।
ਠੀਕ ਆ।
ਲੀਵਰ ਵੀ ਸਾਹਮਣੇ ਦੇ ਲਾਇਆ।
ਅੱਛਾ ਅੱਛਾ, ਸਾਹਮਣੇ ਦੇ ਲਾਇਆ ਗੇਅਰ।
ਸਾਰੇ ਫੰਕਸ਼ਨ ਚੱਲਦੇ ਕਰੇਗਾ ਕਲੱਚ।
ਠੀਕ ਆ।
ਆਹ ਕਲੱਚ 911 ਕਲੱਚ ਲਾ ਦੇਣਾ।
ਓਕੇ।
ਉਹ ਚ ਚੇਂਜਰ ਆ ਗਿਆ।
ਆਹ ਚੇਂਜਰ ਆ ਗਿਆ। ਆ ਇੱਧਰ ਗੇਅਰਾਂ ਦੀ ਸਪੀਡਾਂ ਆ ਗਈਆਂ ਇੱਧਰਲੀ ਸਾਈਡ।
ਪੈਡਲ ਉੱਤੋਂ ਲਾਇਆ ਨੋਵੋ।
ਪੈਡਲ ਉੱਤੋਂ ਲਾ ਕੇ ਇਹਨੂੰ ਅਰਜਨ ਨੋਵੋ ਵਾਲੇ ਮਿੱਤਰੋ ਦੇਖੋ। ਤੇ ਜਿਹੜਾ ਲਿੰਕਾਂ ਜੀਆਂ ਫਿਰ ਐ ਟੇਢੀਆਂ ਮੇਢੀਆਂ ਜਿਹੀਆਂ ਨੇ ਬਣੀ ਪਈਆਂ, ਇਹਨਾਂ ਦੇ ਹੀ ਆਉਂਦੀਆਂ ਨੇ।
ਹਾਂ ਹਾਂ ਹਾਂ।
ਠੀਕ ਆ, ਲੁੱਕ ਤਾਂ ਘੈਂਟ ਬਣ ਗਈ ਨਾ ਟਰੈਕਟਰ ਦੀ।
ਪੂਰੀ, ਪਤਾ ਹੀ ਨਹੀਂ ਲੱਗਦਾ ਕਿਵੇਂ।
ਪਤਾ ਨਹੀਂ ਲੱਗਦਾ ਮਿੱਤਰੋ। ਤੇ ਇੱਧਰਲੀ ਸਾਈਡ ਤੇ ਇੱਕ ਆਹ ਪੁਆਇੰਟ ਬਾਈ ਖੜਾ ਹੈਗਾ। ਇਹ 4x4 ਹੋਇਆ, ਇਹ ਵੀ 4x ਹੋਇਆ ਤੇ ਇਹ ਵੀ ਜਿਹੜਾ ਦਿਲ ਜੋਸ, ਦਿਲ ਜੋਸ ਹੈ।
ਹਾਂ।
ਠੀਕ ਆ, ਇਹ ਕਿਹੜੇ ਮਾਡਲ ਆਏ ਨੇ ਰਾਹ ਸੋਝੀ ਵਿੱਚ?
ਮਾਡਲ ਆ ਇਹ।
15 ਤੇ ਟਰਬੋ ਚ ਆ ਗਈ ਇਹ 15 ਦਿਨਾਂ ਚ।
ਉਹ ਆ ਟਰਨ 3।
ਠੀਕ ਆ, ਟਰਨ 3 ਏ। ਓਕੇ, ਤੇ ਫਿਰ ਇਹਦਾ ਤਾਂ ਕੋਈ ਬਾਹਲਾ ਚੇਂਜ ਕੀਤਾ ਨਹੀਂ ਚੀਜ਼?
ਨਾ ਨਾ, ਇਹਦਾ ਸਾਰਾ ਕੁਝ ਉਹ ਬਣਿਆ ਮੈਂ।
ਠੀਕ ਆ, ਓਰੀਜਨਲ ਹੀ ਆ।
ਹਾਂ, ਚੁੱਲ੍ਹਾ ਮਿਲ ਗਿਆ।
ਅੱਛਾ, ਚੁੱਲ੍ਹਾ ਓਰੀਜਨਲ ਮਿਲ ਗਿਆ ਇਹਦਾ।
ਹੋਰ।
ਠੀਕ ਆ।
ਇੱਕ ਹੀ ਚੁੱਲ੍ਹਾ ਸੀਗਾ।
ਇਹ ਲਾਤਾ ਇੱਕੋ ਹੀ ਚੁੱਲ੍ਹਾ।
ਹਾਂ ਹਾਂ ਹਾਂ।
ਠੀਕ ਆ, ਲੈ ਮਿੱਤਰੋ, ਨਹੀਂ ਆ ਦੂਜਿਆਂ ਦੇ ਆਹ ਚੁੱਲ੍ਹੇ ਲਾਏ ਸੋਨਾਲੀਕਾ ਵਾਲੇ ਨਾ, ਤੇ ਇਹਦੇ ਜਿਹੜਾ ਓਰੀਜਨਲ ਲੱਗ ਗਿਆ।
ਇਹਨਾਂ ਦਾ ਪਤਾ ਨਹੀਂ ਲੱਗਦਾ 4x4।
ਇਹਨਾਂ ਲਾ ਕੇ ਦੇਖੀ।
ਠੀਕ ਆ, ਤੇ ਫਿਰ ਪੂਰਾ ਕਾਮਯਾਬ ਓਕੇ ਹੁਣ ਤਾਂ ਇਹ ਗੇਅਰ ਚ?
ਪੂਰਾ ਚਲਾ ਚਲੂ ਕੇ ਦੇਖ ਲਿਆ ਪੂਰਾ।
ਠੀਕ ਆ, ਮਤਲਬ ਕਿ ਪਹਿਲਾਂ ਤਸੱਲੀ ਕਰਕੇ ਫੇਰ ਹੀ ਪੇਂਟ ਹੋਇਆ ਟਰੈਕਟਰ।
ਹਾਂ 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 ਹਾਂ।
ਠੀਕ ਆ, ਇਹ ਕਿਹੜੇ ਪਿੰਡ ਦਾ ਟਰੈਕਟਰ ਹੈਗਾ?
ਇਹ ਹੈਗਾ ਕੋਟਕਪੂਰੇ ਦੇ ਨਾਲ ਆ।
ਕੋਟਕਪੂਰੇ, ਰੂਪ ਐਗਰੋ ਭਾਈ ਰੂਪਾ ਹੈ ਟਿੱਕਰ।
ਇਹਦਾ ਆਠਾ ਰਹਿ ਗਿਆ ਭੈਣ, ਰਹਿ ਗਿਆ, ਲੈ ਗਿਆ।
ਆਠਾ ਰਹਿ ਗਿਆ ਇੱਥੇ 98 98888 ਹੈ।
11 ਕੁ 65।
ਠੀਕ ਆ, ਆਹ ਜਿਹੜਾ ਇਹਦਾ ਮਾਂ ਹੋਆਗਾ ਲੋਕ ਹੈ ਨਾ।
ਹਾਂ ਹਾਂ।
ਠੀਕ ਆ, ਤੇ ਫਿਰ ਜਿਹੜਾ ਇਹਦਾ ਗੇਅਰ ਹੈਗਾ ਆਪਣਾ, ਆਹ ਇਹ 4x4 ਵਾਲਾ ਇੱਥੇ ਲਾਦਾ ਇਹ?
ਇੱਥੇ ਲਾ ਦੇ ਇਹ ਕੰਪਨੀ ਉੱਤੇ ਸੀ।
ਠੀਕ, ਓਕੇ, ਇੱਥੇ ਹੀ ਲਾਤਾ ਬਸ ਇਹ।
ਹੂੰ। ਉੱਤੇ ਬੈਠ ਕੇ ਤਾਂ ਨੂੰ ਖਿੱਚੀ ਦਾ ਬਸ।
ਠੀਕ ਆ, ਤੁਰ ਜਾਂਦੇ ਸੌਖਾ ਪਾਉਣਾ।
ਹਾਂ, ਨਹੀਂ ਆ ਪੈ ਜਾਂਦਾ, ਐਂ ਪੈ ਜਾਂਦਾ ਉੱਤੇ ਬੈਠ ਕੇ ਸਹੀ।
ਠੀਕ ਆ, ਆਪਣੇ ਵਾਲਾ ਜਿਹੜਾ ਉਹ ਘਰ ਵਾਲਾ ਉਹਦੇ ਹੋਰੂ ਜਿਹੜਾ ਥੋੜਾ ਜਿਹਾ।
ਹੂੰ।
ਤੇ ਫਿਰ ਆਹ ਇਹਦੇ ਸਾਫਟ ਲਾ ਦੀਆਂ ਕ੍ਰਾਸ ਇਧਰੋਂ ਗੇਅਰ, ਆਹ ਗੇਅਰ ਬਣ ਕੇ ਲੱਗ ਗਿਆ। ਇਹਨਾਂ ਨੇ ਪਲੇਟ ਤਾਂ ਦਿੱਤੀ ਹੋਈ ਹੁੰਦੀ ਹੈ ਨਾ।
ਪਲੇਟ ਦਿੱਤੀ ਵੀ ਇਹਦੀ।
ਠੀਕ ਆ, ਪਲੇਟ ਮਿੱਤਰੋ ਕੱਲੀ ਕੱਲੀ ਦਿੱਤੀ ਹੋਈ ਹੈ ਨਾ, ਬਸ ਕੱਲਾ ਹਿੱਸਾ ਲਾਉਣਾ ਪੈਂਦਾ ਤੇ ਆਹ ਸਾਫਟ ਪਾਉਣੀ ਪੈਂਦੀ ਆ ਤੇ ਵਿੱਚ ਗਰਾਰੀਆਂ ਨੇ ਦੋ ਚਾਰ ਹੈ ਨਾ।
ਹੂੰ।
ਤੇ ਉਹ ਹੁਣ ਸੁੱਖੇ ਨੂੰ ਪਤਾ ਲੱਗ ਗਿਆ ਚੀਜ਼ ਦਾ ਸਾਰਾ, ਇਹਨੇ ਬਣਾ ਲਿਆ ਸੈਟਅਪ। ਤੇ ਹੁਣ 4x ਤੇ 4x ਕਰੀ ਤੁਰਿਆ ਆਉਂਦਾ ਨਾ। ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਮੂਸੇ ਵਾਲਾ ਵੀ ਹੋ ਜੂ ਫਿਰ ਰੈਡੀ ਹੈ।
ਕਰਾ ਦਾਂਗੇ ਕਰਾ ਕਰ ਦਾਂਗੇ, ਦੇਖੀ ਕਰ ਦਾਂਗੇ।
ਕਰਨਾ ਵੀ ਝੋਟੇ ਵਾਲਾ ਇੱਕ ਤਾਂ ਕਰਨਾ ਪਊ ਯਾਰ, ਹਨਾ। ਬਾਪੂ ਵਾਲੇ ਗੇੜੇ ਮਾਰਨ ਲੱਗ ਗਿਆ ਹੁਣ ਤਾਂ, ਹਨਾ।
ਹੋਰ ਹੋਰ।
ਕਹਿੰਦਾ ਉਹ ਵੀ 4x4 ਜੇ ਉਹ ਹੁੰਦਾ ਉਹਨੇ ਤਾਂ ਕਰਾ ਦਿੰਦਾ ਉਦੋਂ ਨੂੰ, ਹਨਾ।
ਹਾਂ, ਕਰਾ ਦਾਂਗੇ।
ਉਹ ਝੋਟਾ ਸੀਗਾ ਮਿੱਤਰੋ, ਉਹਨੇ ਤਾਂ ਕਰਾ ਦੇਣਾ ਸੀ ਹੁਣ ਨੂੰ। ਤੇ ਉਹਦੇ ਜਨਮ ਦਿਨ ਵਾਲੇ ਦਿਨ ਸੁੱਖੇ ਹੁਣੀ ਗਏ ਸੀਗੇ, ਮੈਥੋਂ ਨਹੀਂ ਜਾਇਆ ਗਿਆ, ਇਹਨਾਂ ਨੇ ਫੋਨ ਲਾਏ। ਇਧਰ ਤੇਜੂ ਬੈਠਾ ਫੋਨ ਲਾਈ। ਹੋਰ ਕਿਵੇਂ ਆ?
ਠੀਕ ਆ, ਵਧੀਆ।
ਵਧੀਆ ਫਿੱਟਾ ਜਾਵਾਂ। ਤੇ ਇਹ ਫਿਰ ਅੱਜ ਲੈਣ ਆ ਰਹੇ ਨੇ ਬਾਈ ਹੈ।
ਹਾਂ, ਲੈਣਾ
ਤੇ ਉਧਰ ਉਹ ਚੱਲੀ ਜਾਂਦਾ ਇੱਕ 4x4, ਮੈਨੂੰ ਲੱਗਦਾ ਇਹ ਵਾਲਾ 6-7 ਟਰੈਕਟਰ ਤਾਂ ਆਏ ਖੜੇ ਨਾ 4x4 ਵਾਲੇ।
4x4। ਹਾਂ, ਇੱਕ ਚੀਜ਼ ਤੈਨੂੰ ਹੋਰ ਦਿਖਾਉਣਾ।
ਦੋ ਦੋ ਆ ਲਾਏ ਖੜੇ ਹੈ। ਹਾਂ, ਕੀ ਆ?
ਆ ਜਾ। ਦੇਖੀ ਚੱਲ ਹੁਣ ਹੌਲੀ ਹੌਲੀ ਤਾਂ ਦੇਖੀ ਚੱਲ।
ਦੇਖੀ ਚੱਲ। ਅੱਛਾ, ਦੋ ਆ ਪਏ ਨੇ ਓਏ। ਹੈ, ਇਹ ਲਾਪਤਾ ਹੀ ਨੇ, ਇਹਦਾ ਦੇਖੇ ਤਾਂ ਪਤਾ ਲੱਗਦੇ ਆ।
ਇਹਦਾ ਪਤਾ ਹੀ ਨਹੀਂ ਕਿ ਲਾਪਤਾ ਹੀ ਉਹ ਤਾਂ।
ਲੈ ਹੁਣ ਮਿੱਤਰੋ ਇਧਰੋਂ ਇੱਧਰ ਆ ਵੀ 4x4 ਆ ਓਏ।
ਇਹ ਆ ਦੇਖ, ਆ ਵੀ 4x4 ਆ। ਇਹ ਉਹ 4x4 ਆ ਇਹ।
ਅੱਛਾ, ਇਹਦੇ ਤਾਂ ਉਹ ਦੂਜਾ ਸੈਂਪਲ ਹਿੱਸਾ ਹੀ ਲਾ, ਟਾਇਰ ਵੱਡੇ ਪਾਤੇ।
ਹਾਂ,
ਠੀਕ ਆ।
ਲੱਗਦਾ 4x4 ਲੱਗਦਾ 4x4 ਹੈਨਾ?
ਹੈ ਲੱਗਦਾ 4x4 ਦੂਰੋਂ ਤਾਂ। ਹਾਂ, ਇਹ ਉਹ ਆ ਜਿਵੇਂ ਹੁਣ ਲੋਕ ਵਿੱਚ ਹਿੱਸੇ ਵੱਡੇ ਲਾਈ ਫਿਰਦੇ ਨੇ, ਗੇਅਰ ਨਹੀਂ ਲਾਇਆ ਹੋਇਆ ਜਿਹਦੇ, ਇਹ ਉਹੇ ਜਿਹੇ ਨੇ।
ਹਾਂ।
ਤੇ ਇੱਕ ਇੱਧਰ ਆ ਖੜਾ ਹੈਗਾ ਹੈ ਓਏ, ਆਹ ਕਿਵੇਂ ਜੇ ਇਕੱਠਾ ਜਿਹਾ ਕਰਿਆ ਖੜਾ ਢਿੱਡ ਹੈ, ਇੰਜਣ ਕਿਵੇਂ?
ਹੂੰ। ਇਹਦਾ ਇੰਜਨ, ਇਹਦਾ ਫੇਰ ਦੱਸਾਂਗੇ ਤੈਨੂੰ।
ਅੱਛਾ, ਐ ਫੇਰ ਦੱਸਣ ਵਾਲੀ ਚੀਜ਼ ਆ ਇਹ।
ਹਾਂ
ਠੀਕ ਆ, ਲੈ ਵੀ ਉਹ ਸੁੱਖਾ ਕਹਿੰਦਾ ਦੱਸਣਾ ਨਹੀਂ, ਮੈਂ ਤਾਂ ਘੁਮਾਤਾ ਸੀ ਕੈਮਰਾ।
ਹਾਂ ਹਾਂ।
ਤੇ ਆਹ ਟਰਾਲੀ ਖੜੀ ਆ ਭਾਈ, ਹਨਾ।
ਇਹ ਉਹਨਾਂ ਦੀ ਇੱਕ ਟਰਾਲੀ ਹੈ ਬਰਾਊਨ ਕੁੜੀ ਵਾਲੀ, ਬਰਾਊਨ ਕੁੜੀ ਵਾਲੀ।
ਇਹ ਬਰਾਊਨ, ਇਹ ਬਰਾਊਨ ਕੁੜੀ ਗੱਲ ਹੈ ਭਾਈ। ਹਾਂ, ਠੀਕ ਹੈ ਜੀ, ਠੀਕ ਹੈ।
ਹਾਂ
ਇਹ ਫਿਰ ਉੱਥੋਂ ਮੰਗਾਈ ਜਾਂਦਾ ਤਾਂ ਹੈ ਕਿਹੜੇ ਟਰੈਕਟਰ ਦੀ?
ਹਾਂ, ਇਹ ਉਹ ਟਰੈਕਟਰ ਦੀ 65 ਬਾਈ ਵਾਲੀ ਦੀ।
ਇਹ 65 ਬਾਈ ਵਾਲੇ ਬਾਈ ਨੂੰ ਮੰਗਾ ਕੇ ਦਿੱਤੀ ਆ।
ਹਾਂ ਹਾਂ,
ਠੀਕ ਆ, ਵਿੱਚ ਹਿੱਸਾ ਵੀ ਵਿੱਚ ਹੀ ਪਿਆ ਬਾਈ, ਇਹ ਲੈ ਕੇ ਜਾਣਗੇ ਫਿਰ ਇਹ।
ਲੈ ਕੇ ਜਾਣਗੇ।
ਠੀਕ ਆ, ਤੇ ਮਿੱਤਰੋ ਆ ਆਪਣੇ ਵਾਲਾ ਖੜਾ ਮਿੱਤਰੋ, ਦੇਖਦੇ ਆ ਕਰਦੇ ਆ ਤਿਆਰ ਇਹਨੂੰ, ਵਿਸਾਖੀ ਤੇ ਮਿਲਾਂਗੇ ਲੈ ਕੇ, ਹੈਨਾ।
ਹਾਂ, ਆਪਣਾ 65 ਬਾਈ ਆ ਗਿਆ। ਹਾਂ ਹਾਂ, ਦੇਖ
ਦਮਦਮਾ ਸਾਹਿਬ ਉਦੋਂ ਆਵਾਂਗੇ ਲੈ ਕੇ।
ਤੇ ਇਹਦਾ ਫਿਰ ਹੋਰ ਕੀ ਕੀ ਚੇਂਜ ਕਰਤਾ ਗਾ?
ਕੁਛ ਨਹੀਂ, ਇਹ ਤਾਂ ਉਹੀ ਹੈ, ਤੈਨੂੰ ਮੈਂ ਦੱਸਿਆ ਤਾਂ ਸੀ।
ਇਹਦੇ ਐਕਸਪੈਰੀਮੈਂਟ ਚੱਲੀ ਜਾਂਦੇ ਨੇ ਹਜੇ।
ਹਾਂ, ਐਕਸਪੈਰੀਮੈਂਟ ਚੱਲੀ ਜਾਂਦੇ ਹੈ।
ਠੀਕ ਹੈ, ਟਾਇਰ ਨਵੇਂ ਪਾ ਦੇ ਦੁਬਾਰੇ।
ਹਾਂ, ਨਵੇਂ ਪਾਤੇ ਸੀ।
ਠੀਕ ਹੈ, ਇਹਦਾ ਜੋੜਾ ਲਾਉਣ ਹੀ ਨਹੀਂ ਦਿੰਦਾ, ਉਹਦੀ ਪਾ ਦੇਣਾ ਨਵੇਂ ਹੈ।
ਹੋਰ
ਆ ਦੇ ਉੱਪਰੋਂ ਲੈ ਚੱਕ, ਜਮਾਂ ਜੋੜਾ ਤਾਜ਼ਾ ਪਾਤਾ ਟਾਇਰਾਂ ਦਾ।
ਜਮਾਂ ਨਵੇਂ।
ਉਹਦੇ ਨਾਲ ਘਸ ਗਏ ਸੀ ਮੁਕਤਸਰ ਤੋਂ ਵੇਲੇ ਤਾਂ ਥੋੜੇ ਜਿਹਾ ਲੈ ਗਏ ਸੀ ਨਾ।
ਹਾਂ,
ਤੇ ਵੇਟ ਵੀ ਲਾਤੇ ਕੀਤਾ ਨਾ, ਵੇਟਾਂ ਦਾ ਫਰਕ ਪੈ ਗਿਆ ਹੁੱਕ ਅੱਕ ਦਾ ਨਾ, ਵੇਟਾਂ ਨਾਲ ਬਹੁਤ ਨਜਾਇਜ਼ ਫਰਕ ਪੈਂਦਾ ਟਰੈਕਟਰ ਦਾ ਯਾਰ।
ਰੋਡ ਹਲਕਾ ਸਾਰਾ। ਹਾਂ ਹਾਂ, ਨਜਾਇਜ਼ ਪੈਂਦਾ।
ਹੋਰ
ਚਲ ਆਇਆ, ਤੈਨੂੰ ਇੱਕ ਹੋਰ ਚੀਜ਼ ਦਿਖਾਉਣਾ।
ਇੱਧਰ ਫੋੜ ਕੀ ਆ ਹੋਰ?
ਆ ਜਾ, ਦਿਖਾਉਣਾ ਤੈਨੂੰ ਇੱਕ ਹੋਰ ਸੱਪ।
ਲੈ ਵੀ ਆਹ ਪੁਲ ਦਾ ਸ਼ੁਰੂ ਹੋਣ ਵੇਲੇ ਨਾ ਇਹਦੀ ਵਰਕ ਸਾਫ ਆ ਸੁੱਖੇ ਦੀ। ਉਹ ਸਾਹਮਣੇ ਰਾਮਪੁਰੇ ਵਾਲੀ ਸੜਕ ਰਹਿ ਗਈ ਇੱਧਰਲੇ।
ਇੱਕ ਨਗਾਈ ਜੀ ਲਾਈ ਵੀ ਆ, ਤੈਨੂੰ ਦਿਖਾਉਣਾ।
ਅੱਛਾ, ਇਹ ਕਾਲਾ ਆਇਆ ਖੜਾ ਓਏ।
ਹਾਂ, ਇਹ ਉਹ
ਉਹ ਅੱਛਾ, ਭੈਣ ਦੀ ਪੈ ਗਿਆ ਓਏ।
ਆਹ ਪਾਕਿਸਤਾਨ ਪਾਕਿਸਤਾਨ ਵਾਲਾ ਮੈਸੀ ਹੈ ਇਹ।
ਆਹਾ ਓਏ, ਭਾਵੇਂ ਪਾਕਿਸਤਾਨ 'ਚ ਵੀ ਵੱਜੇ ਓਏ।
ਹੋਰ ਆਹ 4x4 ਆ ਇਹ।
ਤੁਹਾਡੀ ਧੀ ਨੂੰ 4x4 ਦੇ ਵਿੱਚ ਓਏ, ਇਹ ਕਿੱਧਰੋਂ ਕੱਢ ਲੈਂਦਾ ਓਏ? ਇਹ ਤਾਂ ਪਾਕਿਸਤਾਨੀ ਜੇ ਨੇ।
ਇਹ ਆਈਂ ਆ। ਇਹ ਬਾਈ ਦੇ ਭੇਜਿਆ PB7 ਵਾਲੇ ਨੇ।
ਅੱਛਾ, PV7 ਵਾਲਿਆਂ ਨੇ।
ਹਾਂ, ਇਹਦਾ ਮਗਰਾੜ ਬਣਾਉਣੇ ਆ, ਮਗਰਾੜ ਬਣਾ ਕੇ ਲਾਉਣੇ ਨੇ।
ਠੀਕ ਆ,
ਹੂੰ।
ਇਹ ਤਾਂ ਚੀਜ਼ ਯਾਰ ਕਮਾਲ ਦੀ ਆ।
ਹੋਰ ਪਤਾ ਹੀ ਨਹੀਂ ਕਿਸੇ ਨੂੰ ਇਹਦਾ।
ਟੈਫੇ 5900, ਇਹਦਾ 5900 ਆ ਯਾਰ।
900 ਤੇ ਛੋ ਲਾਈ ਵੀ ਆ।
ਅੱਛਾ, 100 ਲਾਈ ਆ।
ਹਾਂ, ਇਹ ਹੋਰ ਆ ਟਰੈਕਟਰ।
ਇਹ ਪੀਸ ਹੋਰ ਆ, ਜਿਵੇਂ ਉਧਰ ਪਾਕਿਸਤਾਨ ਕੰਨੀ ਨੇ ਉਹ ਚੀਜ਼ ਆ ਨਾ, ਇਹ ਇੱਧਰ ਵਾਲਾ ਡੂੰਘਾ ਜਿਹਾ ਸਿੱਟੀ ਖੜਾਂਗਾ।
ਹਾਂ ਹਾਂ, ਉਹ ਆ। ਇਹ ਤਾਂ ਲਾ ਦੇਣੇ, ਖੜਾ ਦੇਣੇ ਨੇ ਟਰੈਕਟਰ ਇੱਥੇ।
ਠੀਕ ਆ, ਲੈ ਵੀ ਮਿੱਤਰੋ, ਇਹ ਫਿਰ 4 ਸਿਲੰਡਰ ਚ ਆਊ।
ਉਹਦਾ ਜਮਾ ਆ ਸਿਲੰਡਰ ਬੜੀ ਜਾਨ ਆ।
ਇਹ 4x4 ਕੀਤਾ ਕਿ ਘਰੇ ਹੀ ਕਰਾਇਆ ਹੁੰਦਾਗਾ?
ਕੀਤਾ 4x4।
ਅੱਛਾ, ਕੀਤਾ ਇਹ ਸਾਰਾ।
ਇਹ ਸਮਾਨ ਫਿੱਟ ਕੀਤਾ ਇਹਦਾ।
ਇਹਨਾਂ ਦੇ ਤਾਂ ਸਾਈਡ ਤੇ ਆਉਂਦਾ ਬਸ, ਆਹ ਕੱਲਾ ਇੰਨਾ ਕੁ ਜੋੜ ਪਾਇਆ ਜਾਂਦਾ।
ਹਾਂ ਹਾਂ ਹਾਂ
ਮੈਸੀ ਦੇ ਤਾਂ ਕੰਮ ਸੌਖਾ ਹੀ ਹੈਗਾ ਆਮ ਟਰੈਕਟਰਾਂ ਦੇ ਨਾਲੋਂ ਵੀ, ਜਿਹੜਾ ਜੋੜ ਦਾ ਨਿਕਲ ਕੇ ਇੱਥੇ 4x4 ਵਾਲਾ ਸਿਸਟਮ ਲੱਗ ਜਾਂਦਾ ਹੈਗਾ।
ਹਾਂ ਹਾਂ
ਜੇ 4x4 ਕੱਢਣਾ ਤਾਂ ਇਹਨਾਂ ਨੂੰ ਤੇ ਇਹਨੂੰ ਜੋੜ ਦੇ, ਹੈਨਾ, ਚਾਰ ਉਂਗਲਾਂ ਵਾ, ਉਹੀ ਅੱਧਾ ਫੁੱਟ ਵੱਧ ਜਾਂਦਾ ਘਟ ਜਾਂਦਾ ਹੈਗਾ।
ਹਾਂ। ਹੋਰ
ਠੀਕ ਆ, ਲੈ ਵੀ ਇਹਦੇ ਫਿਰ ਮਤਲਬ ਕਿ ਆਹ ਸਮਾਨ ਸਾਰਾ ਲਾਇਆ ਹੈਗਾ ਡਿਸਟ੍ਰੀਬਿਊਟਰ ਵਗੈਰਾ ਕਿ ਪਹਿਲਾਂ ਹੀ ਲੱਗੇ ਲਗਾਇਆ?
ਪਹਿਲਾਂ ਹੀ ਆਇਆ ਸੀ, ਆਈ ਆਇਆ ਟਰੈਕਟਰ ਹੀ ਆਇਆ, ਪਤਾ ਕੱਲਾ ਮਗਰਾੜ ਲਾਉਣ ਆਇਆ।
ਠੀਕ ਆਹ ਪਤਾ ਮਗਰਾਟ ਮਗਰਾਟ ਕਰਨੇ ਇਕੱਲੇ।
ਹਾਂ,
ਆਹ ਪਹਿਲਾਂ ਬਣਾਏ ਹੋਏ ਨੇ ਕਿ ਨਾਲ ਦੇ ਨੇ ਕੱਢ? ਇਹ
ਨਹੀਂ, ਵੱਢ ਕੋ ਟੁੱਕ ਕੀਤੀ ਸੀ, ਕਿਸੇ ਹਿਸਾਬ ਚ ਨਹੀਂ ਆਈ। ਆਪਾਂ ਆਪ ਕਰਕੇ ਦੇਖਿਆ ਇਹਨੂੰ।
ਹਿਸਾਬ 'ਚ ਨਹੀਂ ਆਈ ਗੱਲ। ਤੇ ਇਹ ਕੰਮ ਦਾ ਮਾਹਿਰ ਡਾਕਟਰ ਸੁੱਖਾ ਹੈ ਨਾ, ਵਹਿਮ ਕੱਢਦਾ ਇਹ ਜੇ। ਫਿਰ ਸੁੱਖਾ ਆ ਜਾ, ਹੋਰ ਦੱਸ ਫਿਰ ਇਹਦੇ ਬਾਰੇ। ਹੁਣ ਇਹਦੇ ਬਾਰੇ ਤਾਂ ਦਈਏ ਦਰ ਨੌਲੇਜ ਮਾੜੀ ਮੋਟੀ।
ਇਹ ਜਾਨ ਬਹੁਤ ਹੈ। ਇਹ ਦੂਜਾ ਇੰਜਣ ਆ ਇਹ। ਉਹ ਮੈਂ ਨਾ ਆਵੇ, ਇੱਥੇ ਲਿਖਿਆ ਵਾ।
ਕਿਹੜਾ? ਪਰਕਿਸਨ
ਹਾਂ, ਪਰਕਨ ਦਾ, ਪਰਕਨ।
ਪਰਕਣ,
ਹਾਂ, ਪਰਕਨ।
ਪਰਕਣ ਦਾ ਇੰਜਣ ਹੈ ਚਾਹੇ।
ਹਾਂ, ਉਹ ਇੰਜਣ ਆ ਇਹ। ਬੜੀ ਤਕੜੀ ਚੀਜ਼ ਆ ਭੈਣ ਚੋਦ ਇਹ।
ਠੀਕ ਹੈ, ਇਹਦਾ ਉਹ ਨੇ ਮਿੱਤਰੋ ਜਿਹੜੇ ਪਾਕਿਸਤਾਨ 'ਚ ਚੱਲਦੇ ਫਿਰਦੇ ਦੇਖਦੇ ਹੁੰਦੇ ਨਾ।
ਹਾਂ, ਉਹ ਇਹ ਬਣਾਉਂਦਾ ਇਹ।
ਆਹ ਪਹਿਲਾ ਪੀਸ ਆ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ ਇੰਡੀਆ ਦੇ ਵਿੱਚ, ਨਹੀਂ ਤੁਸੀਂ ਦੇਖਿਆ ਨਹੀਂ ਹੋਣਾ 4x4 Messi. ਇਹ ਪਾਕਿਸਤਾਨ ਦੇ ਵਿੱਚ ਹੀ ਮਿਲਦਾਗਾ, ਆਪਣੇ ਬਹੁਤ ਘੱਟ ਆਇਆ, ਆਈ ਨਹੀਂ ਨਾ, ਟਾਮਾ ਟੋਲਾ ਪੀਸ ਹੀ ਇੱਕ ਅੱਧਾ ਹੀ।
ਹਾਂ ਹਾਂ,
ਆਹ ਵੀ ਮੈਨੂੰ ਪਤਾ ਕਿਸੇ ਨੇ ਬਈ ਨੇ ਮੰਗਾਇਆ ਹੋਵੇ ਗਾਹਾਂ ਦੀ ਗਾਹਾਂ, ਆਪਣੇ ਕੋਲੇ ਵੀ ਗਾਹਾਂ ਦੀ ਗਾਹਾਂ ਆਇਆਗਾ।
ਇਹਦਾ ਬੜਾ ਟਾਈਮ ਹੋ ਗਿਆ, 2 ਸਾਲ ਹੋ ਗਏ ਪਾਰਟ।
ਤੇ ਸੁੱਖੇ ਕੋਲੇ ਮਗਰਾਟ ਲੱਗਣ ਦੇ ਲਈ ਤੇ ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਨਾ ਕਿਵੇਂ ਲੱਗਿਆ ਇਹ ਮੈਸੀ। ਆਹ ਸੋ ਹੈ ਜਿਹੜੀ 900 ਵਾਲੇ ਪੁਰਾਣੇ ਵਾਲੀ ਲਾਈ ਹੈਗੀ ਸਾਰੀ ਵੱਢ ਟੁੱਕ ਕਰਕੇ ਨਾ ਮਾੜੀ ਮੋਟੀ। ਤੇ ਬਾਕੀ ਉਹ ਸੈਂਪਲ ਬਹਿ ਗਈ ਵਧੀਆ ਨਾ ਫਿੱਟ।
ਹਾਂ, ਉਸ ਇੱਕੋ ਜਿਹੀ ਹੁੰਦੇ
ਇੱਕੋ ਜਿਹੀਆਂ ਹੁੰਦੀਆਂ ਨੇ। ਮੈਨੂੰ ਲੱਗਦਾ 900 ਵਾਲੀ ਯਾਰ ਤਾਂ ਨਹੀਂ ਯਾਰ, ਕੋ ਹੋਰ ਆ ਇਹ।
900 ਵਾਲੀ ਆ ਵਿੱਚ।
ਨਾ, 900 ਵਾਲੇ ਨੂੰ ਸਟਿੱਕਰ ਤਾਂ ਹੈਗੇ ਨੇਗੇ। ਨਾਲੇ ਵਿੱਚੋਂ ਵੀ ਸਾਰਾ ਉਹ ਕਰਿਆ ਪੈਣਾ, ਹਜੇ ਮੋਡੀਫਿਕੇਸ਼ਨ ਹੋਣੀ ਆ। ਸਭ PV7 ਵਾਲਿਆਂ ਦਾ ਇਹ।
ਹਾਂ।
ਠੀਕ ਆ, ਇਹ ਹੁਣ ਉੱਥੇ ਹੀ ਜਾਣਾ ਫਿਰ ਉਦੋਂ ਬਾਅਦ ਰਾਟ ਲਾ ਕੇ ਉੱਥੇ ਹੀ ਰੰਗ ਹੋ ਕੇ ਤਿਆਰ ਹੋ ਕੇ ਜਾਊਗਾ।
ਉੱਥੇ ਜਾਣਾ, ਹਾਂ।
ਠੀਕ ਆ, ਲੈ ਮਿੱਤਰੋ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।